ਪਿਆਰੇ ਸਰੋਤਿਓ, ਮੈਂ Dr Malkeet Singh patti. ਅੱਜ ਆਪਾਂ ਗੱਲ ਕਰਾਂਗੇ ਕਮਜ਼ੋਰ ਦਿਲ ਕਿਉਂ ਹੋ ਜਾਂਦਾ ਹੈ, ਇਹਦੇ ਲੱਛਣ ਕੀ ਹਨ, ਇਹਦੇ ਤੋਂ ਕਿਵੇਂ ਬਚਿਆ ਜਾ ਸਕਦਾ ਹੈ ਤੇ ਕੀ ਨਿਸ਼ਾਨੀਆਂ ਹਨ ਕਮਜ਼ੋਰ ਦਿਲ ਦੀਆਂ। ਕਮਜ਼ੋਰ ਦਿਲ ਯਾਨੀ ਕਿ ਸਾਡੇ ਦਿਲ ਦੀਆਂ ਜਿਹੜੀਆਂ ਮਸਲਸ ਨੇ ਨਾ, ਮਾਸਪੇਸ਼ੀਆਂ ਨੇ, ਇੱਕ ਕਾਰਡੀਓਮਾਇਓਪੈਥੀਜ਼, ਜਦੋਂ ਮਸਲ ਕਮਜ਼ੋਰ ਹੋ ਜਾਂਦੇ ਨੇ ਸਾਡੇ ਦਿਲ ਦੇ, ਮਾਸਪੇਸ਼ੀਆਂ ਜਿਹੜੀਆਂ ਨੇ ਉਹ ਕਮਜ਼ੋਰ ਹੋ ਜਾਂਦੀਆਂ ਨੇ, ਉਹਨਾਂ ਨੂੰ ਅਸੀਂ ਕਮਜ਼ੋਰ ਦਿਲ ਜਾਂ ਬਿਮਾਰ ਦਿਲ ਕਹਿ ਸਕਦੇ ਹਾਂ। ਉਹ ਪੂਰਾ ਜਦੋਂ ਕੰਮ ਕਰਨ ਦੇ ਲਾਇਕ ਨਹੀਂ ਰਹਿੰਦਾ। ਹੁਣ ਉਹਦੇ ਜਿਵੇਂ ਸ਼ੂਗਰ ਜਾਂ ਕੋਰਨਰੀ ਆਰਟਰੀ ਡਿਸੀਜ਼ ਹੁੰਦੀ ਹੈ, ਹਾਈ ਬਲੱਡ ਪ੍ਰੈਸ਼ਰ ਵਰਗੀਆਂ ਸਥਿਤੀਆਂ ਜਿਹੜੀਆਂ ਉਹ ਸ਼ਾਮਲ ਹੁੰਦੀਆਂ ਨੇ। ਜਦੋਂ ਦਿਲ ਸਾਡਾ ਕਮਜ਼ੋਰ ਹੁੰਦਾ ਤਾਂ ਇਹ ਅਕਸਰ ਜਾਂ ਮਤਲਬ ਸਹੀ ਢੰਗ ਨਾਲ ਕੰਮ ਕਰਨ ਦੇ ਵਿੱਚ ਅਸਮਰੱਥ ਹੁੰਦਾ, ਯਾਨੀ ਕਿ ਪ੍ਰੋਪਰ ਆਪਣਾ ਕੰਮ ਨਹੀਂ ਕਰ ਸਕਦਾ। ਇਸ ਵਿੱਚ ਜਾਂ ਕੋਈ ਸੁਰੱਖਿਅਤ ਇਜੈਕਸ਼ਨ ਫੰਕਸ਼ਨ ਜਿਹੜੇ ਦਿਲ ਦੀ ਉਹ ਸਫਲਤਾ ਜਾਂ ਕੁਸ਼ਲਤਾ ਨਾਲ ਪੰਪ ਕਰਨ ਵਿੱਚ ਅਸਫਲ ਹੁੰਦਾ, ਯਾਨੀ ਕਿ ਪ੍ਰੋਪਰ ਆਪਣਾ ਫੰਕਸ਼ਨ ਨਹੀਂ ਕਰ ਸਕਦਾ। ਇਸ ਨਾਲ ਕੀ ਹੁੰਦਾ ਕਿ ਪੂਰੇ ਸਰੀਰ ਦੇ ਵਿੱਚ ਫਿਰ ਖੂਨ ਦਾ ਜਿਹੜਾ ਪ੍ਰਵਾਹ ਉਹ ਘੱਟ ਹੋ ਜਾਂਦਾ, ਕਿਉਂ ਦਿਲ ਨੇ ਹੀ ਸਾਡੇ ਸਰੀਰ ਦੇ ਹਰੇਕ ਅੰਗ ਨੂੰ ਖੂਨ ਪਹੁੰਚਾਉਣਾ ਹੁੰਦਾ। ਇਹਦਾ ਮਤਲਬ ਹੁੰਦਾ ਕਿ ਦਿਲ ਸਮੇਤ ਅੰਗਾਂ ਜਾਂ ਸਾਡੇ ਟਿਸ਼ੂ ਨੂੰ ਆਕਸੀਜਨ ਜਾਂ ਹੋਰ ਮਹੱਤਵਪੂਰਨ ਜਿਹੜੇ ਸਾਡੇ ਬਹੁਤ ਹੀ ਲੋੜੀਂਦੇ ਪੌਸ਼ਟਿਕ ਤੱਤਾਂ ਦੀ ਲੋੜੀਂਦੀ ਜਿਹੜੀ ਸਪਲਾਈ ਆ ਉਹ ਨਹੀਂ ਮਿਲਦੀ। ਇੱਥੇ ਅਸੀਂ ਗੱਲ ਕਰਾਂਗੇ ਇਹਦੇ ਕਾਰਨਾਂ ਦੀ, ਨਿਸ਼ਾਨੀਆਂ ਦੀ। ਹੁਣ ਕਮਜ਼ੋਰ ਜਦੋਂ ਦਿਲ ਦੀਆਂ ਸਾਡੇ ਦੀਆਂ ਮਸਲਸ ਵੀਕ ਹੋ ਜਾਂਦੇ ਨੇ, ਕਾਰਡੀਓਮਾਇਓਪੈਥੀਜ਼ ਡਾਕਟਰ ਲੋਕ ਬੋਲਦੇ ਨੇ ਇਸ ਸਥਿਤੀ ਨੂੰ। ਇਹਦੇ ਕੀ ਲੱਛਣ, ਕੀ ਚਿੰਨ੍ਹ ਹੈਗੇ? ਇੱਕ ਸਿਹਤਮੰਦ ਦਿਲ ਦਾ ਕੰਮ ਹੁੰਦਾ ਖੂਨ ਦਿਲ ਦੇ ਸੱਜੇ ਪਾਸੇ ਤੋਂ ਫੇਫੜਿਆਂ ਵਿੱਚ ਪੰਪ ਕੀਤਾ ਜਾਂਦਾ, ਜਿੱਥੇ ਇਹ ਆਕਸੀਜਨ ਲੈਂਦਾ ਅਤੇ ਆਕਸੀਜਨ ਨਾਲ ਭਰਪੂਰ ਜਿਹੜਾ ਖੂਨ ਹੈ ਉਹ ਫਿਰ ਫੇਫੜਿਆਂ ਤੋਂ ਦਿਲ ਦੇ ਖੱਬੇ ਪਾਸੇ ਵੱਲ ਜਾਂਦਾ।
ਜਿੱਥੇ ਇਸ ਨੂੰ ਸਰੀਰ ਦੇ ਬਾਕੀ ਹਿੱਸੇ ਵਿੱਚ ਪੰਪ ਕੀਤਾ ਜਾਂਦਾ। ਜਦੋਂ ਦਿਲ ਸਾਡਾ ਕਮਜ਼ੋਰ ਹੋ ਜਾਂਦਾ ਤਾਂ ਫਿਰ ਹੋਰ ਵੀ ਕਈ ਕਈ ਵਾਰੀ ਇਹਨੂੰ ਤੇਜ਼ ਪੰਪਿੰਗ ਕਰਕੇ ਇਸ ਦੀ ਭਰਪਾਈ ਕਰਨ ਦੀ ਉਹ ਕੋਸ਼ਿਸ਼ ਕਰਦਾ, ਉਹ ਯਾਨੀ ਕਿ ਪੂਰਾ ਜ਼ੋਰ ਲਗਾ ਕੇ ਕੋਸ਼ਿਸ਼ ਕਰਦਾ ਕਿ ਮੈਂ ਸਰੀਰ ਦੇ ਅੰਗਾਂ ਨੂੰ ਪ੍ਰੋਪਰ ਜਿਹੜਾ ਉਹ ਖੂਨ ਦੀ ਸਪਲਾਈ ਕਰਾਂ। ਪਰ ਸਮੇਂ ਦੇ ਨਾਲ ਇਹ ਦਿਲ ਦੀਆਂ ਸਾਡੀਆਂ ਜਿਹੜੀਆਂ ਮਸਲ ਨੇ, ਉਹਨਾਂ ਨੂੰ ਜਦੋਂ ਓਵਰ ਯੂਜ਼ ਕਰਦਾ ਜਾਂ ਖਿੱਚਦਾ ਜਾਂ ਤਾਂ ਦੋਵੇਂ ਫਿਰ ਇਸ ਨੂੰ ਕਮਜ਼ੋਰ ਕਰ ਜਾਂਦੇ ਨੇ। ਜਾਣੀ ਕਿ ਕਿਸੇ ਇਲਾਸਟਿਕ ਨੂੰ ਮੰਨ ਲਓ ਅਸੀਂ ਲੋੜ ਤੋਂ ਜ਼ਿਆਦਾ ਖਿੱਚੀ ਜਾਵਾਂਗੇ, ਖਿੱਚੀ ਜਾਵਾਂਗੇ, ਤਾਂ ਟਾਈਮ ਪਾ ਕੇ ਉਹ ਇਲਾਸਟਿਕ ਜਿਹੜੀ ਹੈ ਜਾਂ ਉਹ ਰਬੜ ਜਿਹੜੀ ਹੈ ਉਹ ਕਮਜ਼ੋਰ ਹੋ ਜਾਂਦੀ। ਗੁਰਦਿਆਂ ਵਿੱਚ ਖੂਨ ਦੇ ਪ੍ਰਵਾਹ ਵਿੱਚ ਕਮੀ ਫਿਰ ਇੱਕ ਜਿਹੜੀ ਉਹ ਥੋੜ੍ਹੀ ਪ੍ਰੋਬਲਮ ਕ੍ਰੀਏਟ ਕਰਦੀ ਹੈ, ਕਿਉਂਕਿ ਇਹ ਸਰੀਰ ਵਿੱਚੋਂ ਤਰਲ ਪਦਾਰਥਾਂ ਦੇ ਨਿਕਾਸ ਨੂੰ ਨਿਯਮਤ ਕਰਨ ਲਈ ਉਹਨਾਂ ਦੀ ਸਮਰੱਥਾ ਨੂੰ ਕਮਜ਼ੋਰ ਕਰਦੀ ਹੈ। ਯਾਨੀ ਕਿ ਕਮਜ਼ੋਰ ਦਿਲ ਦਾ ਅਸਰ, ਬੁਰਾ ਅਸਰ ਜਿਹੜਾ ਵਾ ਉਹ ਗੁਰਦਿਆਂ 'ਤੇ ਵੀ ਪੈਂਦਾ। ਜਦੋਂ ਗੁਰਦੇ ਕਮਜ਼ੋਰ ਹੋ ਜਾਂਦੇ ਆ, ਕੰਮ ਨਹੀਂ ਪੂਰਾ ਸਹੀ ਕਰਦੇ, ਤਾਂ ਇਸ ਨਾਲ ਕੀ ਹੁੰਦਾ ਕਿ ਤਰਲ ਪਦਾਰਥਾਂ ਦੀ ਧਾਰਨਾ ਅੰਗਾਂ, ਜਿਵੇਂ ਸਾਡੀ ਛਾਤੀ ਹੈ ਜਾਂ ਹੋਰ ਜਾਂ ਲੰਗਸ ਦੇ ਵਿੱਚ ਜਾਂ ਜਿੱਥੇ ਵੀ ਉਹਨਾਂ ਨੂੰ ਮਿਲਦੀ ਖਾਲੀ ਜਗ੍ਹਾ, ਉਹ ਤਰਲ ਪਦਾਰਥ ਫਿਰ ਉੱਥੇ ਇਕੱਠੇ ਹੋਣੇ ਸ਼ੁਰੂ ਹੋ ਜਾਂਦੇ ਆ, ਕਿਉਂਕਿ ਉਹ ਪ੍ਰੋਪਰ ਤੌਰ 'ਤੇ ਬਾਹਰ ਨਹੀਂ ਨਿਕਲਦੇ, ਜਿਸ ਨਾਲ ਸਾਡੇ ਵੀਕ ਹਾਰਟ ਨਾਲ ਜੁੜੇ ਲੱਛਣ ਆ ਜਾਂਦੇ ਆ, ਜਿਵੇਂ ਐਕਸਰਸਾਈਜ਼ ਦੇ ਦੌਰਾਨ ਜਾਂ ਆਰਾਮ ਕਰਨ ਵੇਲੇ ਵੀ ਸਾਹ ਚੜ੍ਹਨਾ। ਕਈ ਵਾਰੀ ਤੁਹਾਨੂੰ ਬੈਠਿਆਂ ਨੂੰ ਵੀ ਸਾਹ ਚੜ੍ਹਨ ਲੱਗ ਜਾਂਦਾ। ਇੱਕ ਪੈਰੀਫਰਲ ਐਡੀਮਾ, ਤੁਹਾਡੀਆਂ ਲੱਤਾਂ, ਪੈਰਾਂ 'ਤੇ, ਗਿੱਟਿਆਂ 'ਤੇ ਸੋਜਾਂ ਪੈ ਜਾਣੀਆਂ, ਅੱਖਾਂ ਦੁਆਲੇ ਸੋਜ ਆ ਜਾਣੀ, ਪੇਟ ਫੁੱਲ ਜਾਣਾ ਜਾਂ ਤਰਲ ਪਦਾਰਥ ਜਦੋਂ ਪੇਟ ਦੇ ਵਿੱਚ ਇਕੱਠੇ ਹੋ ਜਾਂਦੇ ਅਬਡੋਮੀਨਲ ਕੈਵਿਟੀ ਦੇ ਵਿੱਚ, ਤਾਂ ਪੇਟ ਵੀ ਜ਼ਿਆਦਾ ਫੁੱਲਣਾ ਸ਼ੁਰੂ ਹੋ ਜਾਂਦਾ, ਧੜਕਣ ਤੇਜ਼ ਹੋ ਜਾਂਦੀ ਹੈ। ਦਿਲ ਦੀ ਛਾਤੀ ਦੇ ਵਿੱਚ ਦਬਾਅ ਜਾਂ ਕੋਈ ਬੇਆਰਾਮੀ ਜਿਹੜੀ ਹੈ ਉਹ ਮਹਿਸੂਸ ਹੁੰਦੀ ਹੈ, ਜਾਂ ਲੇਟਣ ਦੇ ਵੇਲੇ ਖਾਂਸੀ ਆਉਣੀ ਸ਼ੁਰੂ ਹੋ ਜਾਂਦੀ ਹੈ। ਜਦੋਂ ਪਰਸਨ ਲੇਟੇਗਾ ਬੈੱਡ ਦੇ ਉੱਪਰ ਤਾਂ ਉਹਨੂੰ ਖੰਘ ਆਉਣੀ ਸ਼ੁਰੂ ਹੋ ਜਾਂਦੀ ਹੈ। ਸਿੱਧਾ ਲੇਟਣ ਵਿੱਚ ਵੀ ਕਈ ਵਾਰੀ ਜਾਂ ਸੌਣ ਦੇ ਵਿੱਚ ਵੀ ਮੁਸ਼ਕਲ ਆਉਂਦੀ ਹੈ। ਪੁਰਾਣੀ ਥਕਾਵਟ, ਲੰਮੇ ਸਮੇਂ ਦੀ ਜਿਹੜੀ ਕਰੋਨਿਕ ਫਟੀਗ, ਉਹ ਵੀ ਆ ਜਾਂਦੀ ਹੈ। ਥਕਾਵਟ ਰਹਿੰਦੀ ਹੈ, ਸਿਰ ਦੇ ਵਿੱਚ ਚੱਕਰ ਆਉਣੇ ਮਹਿਸੂਸ ਹੁੰਦੇ ਨੇ, ਸਿਰ ਜਿਹੜਾ ਉਹ ਲਾਈਟ ਫੀਲ ਕਰਦਾ ਹਲਕਾ, ਜਾਂ ਕੋਈ ਇੱਥੋਂ ਤੱਕ ਕਿ ਬੇਹੋਸ਼ੀ ਵਰਗੀਆਂ ਨਿਸ਼ਾਨੀਆਂ ਕਈ ਵਾਰੀ ਉਹ ਵੀ ਆ ਜਾਂਦੀਆਂ ਨੇ। ਹੁਣ ਇਹਦੇ ਮੋਟੇ ਮੋਟੇ ਆਪਾਂ ਕਾਰਨ ਦੱਸਦੇ ਹਾਂ।
ਜਦੋਂ ਸਾਡੀਆਂ ਧਮਨੀਆਂ ਤੰਗ ਹੋ ਜਾਂਦੀਆਂ ਜਾਂ ਬਲੱਡ ਪ੍ਰੈਸ਼ਰ ਜ਼ਿਆਦਾ ਹੁੰਦਾ ਜਾਂ ਮੋਟਾਪਾ ਹੁੰਦਾ ਜਾਂ ਕਿਸੇ ਨੂੰ ਸਿਗਰਟ ਬੀੜੀ ਵਰਗੇ ਜੀਵਨ ਸ਼ੈਲੀ ਜਿਹੜੀ ਹੈ, ਜ਼ਿਆਦਾ ਸਿਗਰਟ ਬੀੜੀ ਤੰਬਾਕੂ ਵਗੈਰਾ ਯੂਜ਼ ਕਰਨਾ, ਜ਼ਿਆਦਾ ਅਲਕੋਹਲ ਦੇ ਨਾਲ ਵੀ ਕਮਜ਼ੋਰ ਹੋ ਜਾਂਦਾ ਦਿਲ ਸਾਡਾ, ਉਹ ਵੀ ਕਿਉਂਕਿ ਬੁਰਾ ਅਸਰ ਪਾਉਂਦੀਆਂ। ਜਿਵੇਂ ਸ਼ੂਗਰ ਆ, ਮੋਟਾਪਾ, ਬਲੱਡ ਪ੍ਰੈਸ਼ਰ ਦਾ ਵੱਧ ਜਾਣਾ, ਜ਼ਿਆਦਾ ਅਲਕੋਹਲ, ਜ਼ਿਆਦਾ ਸਿਗਰਟ ਬੀੜੀ ਜਾਂ ਇਸ ਤੋਂ ਵੱਧ ਵੀ ਕਈ ਹੋਰ ਵੀ ਕਈ ਕਾਰਨ ਹੁੰਦੇ ਨੇ, ਉਹਨਾਂ 'ਤੇ ਵੀ ਆਪਾਂ ਡਿਸਕਸ ਕਰਦੇ ਹਾਂ ਕਿ ਕੁਝ ਸਾਡੇ ਜਿ ਜਿਹੜੇ ਨੇ ਉਹ ਕੰਜੈਂਟਲੀ ਡਿਫੈਕਟ ਵੀ ਹੁੰਦੇ ਨੇ। ਜਦੋਂ ਫਿਰ ਇਸ ਤਰ੍ਹਾਂ ਦੀਆਂ ਸਥਿਤੀਆਂ ਆ ਜਾਂਦੀਆਂ ਤਾਂ ਦਿਲ ਦੇ ਉੱਪਰ ਇਹਨਾਂ ਦੇ ਪ੍ਰਭਾਵ ਦੀ ਭਰਪਾਈ ਕਰਨ ਦੀ ਸਰੀਰ ਦੀ ਸਮਰੱਥਾ ਜਿਹੜੀ ਸ਼ੁਰੂ ਵਿੱਚ ਲਾਭਦਾਇਕ, ਕਈ ਵਾਰੀ ਉਹ ਫਿਰ ਬੁਰਾ ਅਸਰ ਜਿਹੜਾ ਪੈ ਜਾਂਦਾ ਉਹਨਾਂ ਦੇ ਉੱਪਰ। ਤਾਂ ਦਿਲ ਦੇ ਹੁਣ ਜੀਵਨ ਸ਼ੈਲੀ ਦਾ ਕੀ ਅਸਰ ਹੁੰਦਾ? ਕੋਈ ਜੀਵਨ ਸ਼ੈਲੀ ਦੇ ਕਾਰਕ ਦਿਲ ਦੇ ਕਮਜ਼ੋਰ ਹੋਣ ਦਾ ਇੱਕ ਮਹੱਤਵਪੂਰਨ ਕਾਰਨ ਬਣਦੇ ਆ ਕਿ ਸਾਡੀ ਰਹਿਣੀ ਬਹਿਣੀ, ਸਾਡੀ ਐਕਟੀਵਿਟੀਜ਼ ਕਿੱਦਾਂ ਦੀਆਂ ਨੇ, ਸਡੈਂਟਰੀ ਲਾਈਫ ਆ, ਸਟ ਸਟਰੈਸ ਵਾਲੀ ਆ, ਖਾਣ ਪੀਣ ਦੀਆਂ ਆਦਤਾਂ ਸਾਡੀਆਂ ਕਿਸ ਤਰ੍ਹਾਂ ਦੀਆਂ ਨੇ, ਇਹ ਸਾਰੇ ਕਾਰਨ ਬਣਦੇ ਆ। ਕਿਉਂਕਿ ਅਸੀਂ ਆਪਣੀ ਜੀਵਨ ਸ਼ੈਲੀ ਨੂੰ ਸੁਧਾਰ ਕੇ ਇੱਕ ਸਿਹਤਮੰਦ ਖੁਰਾਕ, ਇੱਕ ਸਿਹਤਮੰਦ ਸੁਭਾਅ ਜਾਂ ਇੱਕ ਸਿਹਤਮੰਦ ਸਾਡਾ ਜਿਹੜਾ ਜੀਵਨ ਦਾ ਤੁਰਨਾ ਫਿਰਨਾ, ਐਕਸਰਸਾਈਜ਼ ਕਰਨੀ ਆ, ਉਹਦੇ ਨਾਲ ਵੀ ਕਾਫੀ ਹੱਦ ਤੱਕ ਅਸੀਂ ਇਸ ਬਿਮਾਰੀ ਤੋਂ ਬਚ ਸਕਦੇ ਹਾਂ, ਬਸ਼ਰਤੇ ਕਿ ਸਾਨੂੰ ਇਹਦੀ ਜਾਣਕਾਰੀ ਹੋਵੇ। ਹੁਣ ਜੀਵਨ ਸ਼ੈਲੀ ਜਿਵੇਂ ਅਗਰ ਤੁਸੀਂ ਜ਼ਿਆਦਾ ਸ਼ਰਾਬ ਪੀਂਦੇ ਹੋ ਤਾਂ ਇਹ ਮਾੜੀ ਖੁਰਾਕ ਹੈ, ਜਾਂ ਹੋਰ ਜ਼ਿਆਦਾ ਤੁਸੀਂ ਮਤਲਬ ਨਮਕ ਵਗੈਰਾ ਲੋੜ ਤੋਂ ਜ਼ਿਆਦਾ ਲੈਂਦੇ ਹੋ, ਤਲੀਆਂ ਹੋਈਆਂ ਚੀਜ਼ਾਂ ਜ਼ਿਆਦਾ ਖਾਂਦੇ ਹੋ, ਤਾਂ ਉਹ ਵੀ ਤੁਹਾਡੀ ਦਿਲ ਦੇ ਉੱਪਰ ਬੁਰਾ ਅਸਰ ਪਾਉਂਦੀ ਹੈ। ਫਿਰ ਉਹ ਦਬਾਅ ਉਹਦਾ ਵੱਧਦਾ ਅਤੇ ਦਿਲ ਦੇ ਮਸਲ ਜਿਹੜੇ ਨੇ ਉਹ ਵੀਕ ਹੋ ਜਾਂਦੇ ਨੇ ਅਤੇ ਪ੍ਰੋਪਰ ਕੰਮ ਨਹੀਂ ਕਰਦੇ। ਹੁਣ ਸਿਗਰਟ ਬੀੜੀ ਜਿਹੜੀ ਉਹ ਕਿਵੇਂ ਕਰਦੀ ਸਿਗਰਟ ਨੋਸ਼ੀ ਜਿਹੜੀ ਹੈਗੀ, ਖਾਸ ਤੌਰ 'ਤੇ ਤੁਸੀਂ ਸਮਝੋ ਕਿ ਜਿਹੜੇ ਸਿਗਰਟ ਦੇ ਧੂੰਏਂ ਦੇ ਵਿੱਚ ਮੌਜੂਦ ਕਾਰਸੀਨੋਜੈਨਿਕ ਰਸਾਇਣ ਨਾ ਸਿਰਫ ਸਾਡੇ ਲੰਗਸ ਨੂੰ ਨੁਕਸਾਨ ਪਹੁੰਚਾਉਂਦੇ ਆ, ਜੋ ਕਿ ਫਿਰ ਦਿਲ ਦਾ ਦੇ ਚੱਕਰ ਦਾ ਇੱਕ ਨਿਖੜਵਾਂ ਅੰਗ ਸਾਡੇ ਲੰਗਸ ਹੈਗੇ। ਕੋਈ ਲੰਗਸ ਜਦੋਂ ਸਾਡੇ ਖਰਾਬ ਹੁੰਦੇ ਆ ਤਾਂ ਉਹਦਾ ਦਿਲ ਦੇ ਉੱਪਰ ਵੀ ਫਿਰ ਅਸਰ ਪੈਂਦਾ, ਸਗੋਂ ਦਿਲ ਦੇ ਸਾਡੇ ਮਸਲ ਨੂੰ ਵੀ ਨੁਕਸਾਨ ਹੋ ਜਾਂਦਾ ਸਿਗਰਟ ਬੀੜੀ ਨੋਸ਼ੀ ਦੇ ਨਾਲ, ਜਿਸ ਨਾਲ ਦਿਲ ਦੀ ਬਿਮਾਰੀ ਦਾ ਖਤਰਾ ਵੀ ਵੱਧ ਜਾਂਦਾ। ਇਸ ਤੋਂ ਇਲਾਵਾ ਜਿਹੜੇ ਸਿਗਰਟ ਦੇ ਧੂੰਏਂ ਵਿੱਚ ਜਿਹੜੇ ਮੌਜੂਦ ਹੁੰਦੇ ਨੇ ਰਸਾਇਣ, ਉਹ ਜਦੋਂ ਸਾਡੇ ਖੂਨ ਦੇ ਅੰਦਰ ਜਿਹੜੀ ਸਾਡੀ ਰਸਾਇਣ ਵਿਗਿਆਨ ਨੂੰ ਜਦੋਂ ਜਿਹੜੀ ਉਹਨੂੰ ਚੇਂਜ ਕਰ ਦਿੰਦੇ ਆ, ਬਦਲ ਦਿੰਦੇ ਆ, ਜਿਸ ਨਾਲ ਖੂਨ ਦੀਆਂ ਨਾੜੀਆਂ ਤੰਗ ਹੋ ਸਕਦੀਆਂ, ਸਖਤ ਹੋ ਸਕਦੀਆਂ, ਇਸ ਤਰ੍ਹਾਂ ਦੇ ਮਤਲਬ ਬਦਲਾਅ ਆ ਜਾਂਦੇ ਉਹਨਾਂ ਦੇ ਨਾਲ, ਅਤੇ ਜਿਸ ਨਾਲ ਸਾਡੇ ਦਿਲ ਅਤੇ ਖੂਨ ਦੀਆਂ ਨਾੜੀਆਂ ਨੂੰ ਸਥਾਈ ਤੌਰ 'ਤੇ ਨੁਕਸਾਨ ਪਹੁੰਚ ਸਕਦਾ। ਇਸ ਕਰਕੇ ਸਿਗਰਟ ਬੀੜੀ ਤੋਂ ਵੀ ਸਾਨੂੰ ਪਰਹੇਜ਼ ਕਰਨਾ ਚਾਹੀਦਾ, ਕਿਉਂਕਿ ਸਾਡੀ ਜੀਵਨ ਸ਼ੈਲੀ ਦਾ ਦਿਲ ਦੀ ਸਿਹਤ ਦੇ ਉੱਪਰ ਪ੍ਰਭਾਵ ਹਮੇਸ਼ਾ ਪਵੇਗਾ।
ਚੰਗੇ ਤੇ ਚੰਗਾ, ਮੰਦੇ ਤੇ ਮੰਦਾ, ਜਿਸ ਤਰ੍ਹਾਂ ਦਾ ਵੀ ਅਸੀਂ ਖਾਣਾ ਪੀਣਾ, ਰਹਿਣਾ ਜਾਂ ਕੋਈ ਡਰੱਗਸ ਵਗੈਰਾ। ਹੁਣ ਜਦੋਂ ਧਮਨੀਆਂ ਤੰਗ ਹੋ ਜਾਂਦੀਆਂ ਨੇ, ਆਰਟਰੀਜ਼ ਬੜੀਆਂ ਬਲੋਕ ਹੋ ਤੋਂ ਪਹਿਲਾਂ ਦੀ ਸਟੇਜ ਜਿਹੜੀ ਹੈਗੀ, ਇੱਕ ਤਾਂ ਬਲੋਕ ਹੋ ਜਾਂਦੀ ਨਾ ਜਦੋਂ ਸਟੈਂਟ ਵਗੈਰਾ ਪਾਉਂਦੇ, ਇਹ ਉਸ ਤੋਂ ਪਹਿਲਾਂ ਦੀ ਜਿਹੜੀ ਸਟੇਜ ਜਦੋਂ ਮਤਲਬ ਛੋਟੀਆਂ ਹੋ ਜਾਂਦੀਆਂ ਨੇ। ਹੁਣ ਧਮਨੀਆਂ ਦਾ ਸਖਤ ਅਤੇ ਤੰਗ ਹੋਣਾ, ਐਥਰੋਸਕਲਰੋਸਿਸ, ਇਹ ਉਦੋਂ ਹੁੰਦਾ ਜਦੋਂ ਕੋਲੈਸਟਰੋਲ, ਜਾਣੀ ਕਿ ਮਾੜਾ ਮਾੜੀ ਚਰਬੀ ਜਿਹੜੀ ਹੈ, ਅਤੇ ਹੋਰ ਪਦਾਰਥ ਧਮਨੀਆਂ ਦੀਆਂ ਜਿਹੜੀਆਂ ਅੰਦਰੂਨੀ ਕੰਧਾਂ ਨੇ, ਵਾਲਸ ਨੇ, ਸਾਡੀਆਂ ਆਰਟਰੀਜ਼ ਦੀ ਵਾਲਸ ਨੇ, ਦੇ ਵਿੱਚ ਇਕੱਠੇ ਹੋ ਜਾਂਦੇ ਆ, ਤਾਂ ਪਲੇਕਸ ਨਾਮਕ ਇੱਕ ਬੜਾ ਸਖਤ ਪਦਾਰਥ ਉਹਨਾਂ ਦੇ ਅੰਦਰ ਬਣ ਜਾਂਦਾ, ਜਿਹਦੇ ਨਾਲ ਉਹਨਾਂ ਦਾ ਸਾਈਜ਼ ਛੋਟਾ ਹੋ ਜਾਂਦਾ। ਤੁਸੀਂ ਕਿਤੇ ਪਾਣੀ ਦੀ ਪਾਈਪ ਦੇਖੀ ਹੋਏਗੀ ਕਿ ਉਹਦੇ ਅੰਦਰ ਜਦੋਂ ਕੋਈ ਮਿੱਟੀ ਘੱਟਾ ਜਾਲਾ ਵਗੈਰਾ, ਗਰੀਨ ਜਾਂ ਜੋ ਕੁਛ ਵੀ ਫੰਗਸ ਵਗੈਰਾ ਜਾਂ ਕੋਈ ਰੁਕਾਵਟ ਪੈ ਜਾਂਦੀ ਹੈ, ਤਾਂ ਉਹਦੇ ਵਿੱਚ ਦੀ ਪਾਣੀ ਰੰਗ ਜਿਹੜਾ ਕ੍ਰਾਸ ਕਰਨਾ ਹੁੰਦਾ, ਲੰਘਣਾ ਹੁੰਦਾ, ਉਹ ਉਹ ਉਹਦੇ ਵਿੱਚ ਕਮੀ ਆ ਜਾਂਦੀ ਹੈ। ਅਤੇ ਇਸੇ ਤਰ੍ਹਾਂ ਹੀ ਜਦੋਂ ਖੂਨ ਦੀਆਂ ਨਾੜੀਆਂ ਛੋਟੀਆਂ ਹੋ ਜਾਂਦੀਆਂ ਨੇ ਅਤੇ ਉਹਦੇ ਵਿੱਚੋਂ ਫਿਰ ਖੂਨ ਜਿਹੜਾ ਵਾ ਉਹ ਪੂਰਾ ਸਾਡੇ ਦਿਲ ਨੂੰ ਅਤੇ ਹੋਰ ਸਰੀਰ ਦੇ ਹਿੱਸਿਆਂ ਨੂੰ ਨਹੀਂ ਮਿਲਦਾ। ਹੁਣ ਇੱਕ ਕੋਰਨਰੀ ਆਰਟਰੀ ਡਿਸੀਜ਼ ਜਦੋਂ ਕਾਫੀ ਐਥਰੋਸਕਲਰੋਸਿਸ ਦਾ ਨਤੀਜਾ ਇਹ ਹੁੰਦਾ ਅਤੇ ਉਹਦੇ ਨਾਲ ਫਿਰ ਜਿਹੜਾ ਵਾ ਉਹ ਸਮੱਸਿਆ ਆ ਜਾਂਦੀ ਹੈ ਅਤੇ ਦਿਲ ਦੇ ਵਿੱਚੋਂ ਬਾਹਰ ਕੱਢਿਆ ਜਾਣ ਵਾਲਾ ਜਿਹੜਾ ਖੂਨ ਆ, ਉਹ ਸਰੀਰ ਦੇ ਕੰਮਾਂ ਦਾ ਸਮਰਥਨ ਪੂਰੀ ਤਰ੍ਹਾਂ ਨਹੀਂ ਕਰਦਾ, ਅਤੇ ਜਿਸ ਨਾਲ ਸਾਡੇ ਦੀ ਜਿਹੜੀਆਂ ਉਹ ਦਿਲ ਦੀਆਂ ਮਸਲ ਜਿਹੜੇ ਜਦੋਂ ਕਮਜ਼ੋਰ ਹੋ ਜਾਂਦੇ ਨੇ ਕੋਰਨਰੀ ਆਰਟਰੀ ਡਿਸੀਜ਼ ਦਾ ਕਰਕੇ, ਤਾਂ ਉਹਦੇ ਨਾਲ ਵੀ ਸਾਡਾ ਹਾਰਟ ਜਿਹੜਾ ਫੇਲਰ ਜਾਂ Cardiomyopathy ਅਸੀਂ ਇਹਨੂੰ ਕਹਿ ਲੈਂਦੇ ਹਾਂ, ਇਹ ਸਾਡੇ ਅਰਿਦਮੀਆ ਵਗੈਰਾ ਦੇ ਵਿੱਚ ਜਾਂ ਸਾਡੇ ਉਹ ਅਸਫਲਤਾ ਦੇ ਵਿੱਚ ਯੋਗਦਾਨ ਪਾਉਂਦਾ। ਇੱਕ ਵੱਧਦਾ ਹੋਇਆ blood pressure, high blood pressure, ਜ਼ਿਆਦਾ ਬਲੱਡ ਪ੍ਰੈਸ਼ਰ ਦਾ ਰਹਿਣਾ। ਹੁਣ ਬਲੱਡ ਪ੍ਰੈਸ਼ਰ ਜਦੋਂ ਵੱਧਦਾ ਜ਼ਿਆਦਾ, ਤਾਂ ਇਹ ਵੀ ਸਾਡੇ ਦਿਲ ਨੂੰ ਖੂਨ ਪੰਪ ਕਰਨ ਲਈ ਜ਼ਿਆਦਾ ਮਿਹਨਤ ਕਰਨ ਲਈ ਮਜਬੂਰ ਕਰਦਾ ਅਤੇ ਦਿਲ ਨੂੰ ਜ਼ਿਆਦਾ ਜ਼ੋਰ ਨਾਲ ਜਦੋਂ ਪੰਪ ਕਰਨ ਲਈ ਮਸਲ, ਖਾਸ ਕਰਕੇ ਸਾਡੇ ਜਿਹੜੇ ਲੈਫਟ ਵੈਂਟਰੀਕਲ ਹੈ, ਖੱਬੇ ਪਾਸੇ ਦਾ ਹਿੱਸਾ ਦਿਲ ਦਾ, ਉਹ ਵੀ ਥੋੜ੍ਹਾ ਵਾਈਡ ਮੋਟਾ ਹੋ ਜਾਂਦਾ, ਜਿਹਨੂੰ ਕਹਿ ਸਕਦੇ ਵੀਕ ਹੋ ਜਾਂਦਾ ਸੌਖੀ ਭਾਸ਼ਾ ਦੇ ਵਿੱਚ, ਅਤੇ ਉਹਦੇ ਨਾਲ ਵੀ ਜੋਖਮ ਜਿਹੜੇ ਨੇ ਉਹ ਬਣ ਜਾਂਦੇ ਨੇ। ਲੈਫਟ ਵੈਂਟਰੀਕਲ ਥੋੜ੍ਹਾ ਖੁੱਲ੍ਹ ਜਾਂਦਾ, ਉਹਦੇ ਨਾਲ ਫਿਰ ਕੀ ਹੁੰਦਾ? ਅਰਿਦਮੀਆ ਜਾਂ ਹਾਰਟ ਫੇਲਰ ਜਾਂ ਦਿਲ ਦਾ ਦੌਰਾ ਪੈਣਾ ਜਾਂ ਸਡਨਲੀ ਡੈਥ ਵੀ ਹੋ ਸਕਦੀ ਹੈ। ਜਿਵੇਂ ਆਮ ਇੱਕ ਅਡਲਟ ਦੇ ਵਿੱਚ, ਬਾਲਗਾਂ ਦੇ ਵਿੱਚ ਅੱਸੀ ਇੱਕ ਸੌ ਵੀਹ M M H G normal ਅਸੀਂ ਗਿਣ ਕੇ ਚੱਲਦੇ ਹਾਂ ਬਲੱਡ ਪ੍ਰੈਸ਼ਰ ਨੂੰ। ਅਗਰ ਕੰਟੀਨਿਊ ਇਸ ਤੋਂ ਜ਼ਿਆਦਾ ਰਹਿੰਦਾ ਤਾਂ ਫਿਰ ਸਾਡੀਆਂ ਆਰਟਰੀਜ਼ ਜਿਹੜੀਆਂ ਉਹਨਾਂ ਨੂੰ ਤੰਗ ਕਰਦਾ ਹੈ, ਉਹਨਾਂ ਨੂੰ ਛੋਟਾ ਸਾਈਜ਼ ਨੂੰ ਕਰ ਦਿੰਦਾ, ਜਿਸ ਨਾਲ ਸਾਨੂੰ ਕਾਫੀ ਨੁਕਸਾਨ ਹੁੰਦਾ।
ਹੁਣ ਮੋਟਾਪਾ ਵੀ ਇੱਕ ਬਹੁਤ ਵੱਡਾ ਕਾਰਨ ਹੈ ਕਿ ਮੋਟਾਪਾ ਦਿਲ ਦੀਆਂ ਬਿਮਾਰੀਆਂ ਦੇ ਜੋਖਮ ਨੂੰ ਵਧਾਉਂਦਾ, ਕਿਉਂਕਿ ਸਰੀਰ ਨੂੰ ਮਹੱਤਵਪੂਰਨ ਟਿਸ਼ੂ ਅਤੇ ਅੰਗਾਂ ਨੂੰ ਆਕਸੀਜਨ ਅਤੇ ਪੌਸ਼ਟਿਕ ਤੱਤ ਸਪਲਾਈ ਕਰਨ ਵਿੱਚ ਫਿਰ ਜ਼ਿਆਦਾ ਖੂਨ ਦੀ ਲੋੜ ਪੈਂਦੀ ਹੈ, ਜਿੰਨਾ ਵੀ ਤੁਹਾਡਾ ਬਾਡੀ ਦਾ ਏਰੀਆ ਜ਼ਿਆਦਾ ਹੋਊਗਾ, ਮੋਟਾਪਾ ਜਿਹੜਾ। ਅਤੇ ਇਸ ਨੂੰ ਪੂਰਾ ਕਰਨ ਲਈ ਸਰੀਰ ਫਿਰ ਖੂਨ ਦੇ ਦੌਰੇ ਨੂੰ ਵਧਾਉਂਦਾ, ਯਾਨੀ ਕਿ ਦਿਲ ਨੂੰ ਜ਼ਿਆਦਾ ਕੰਮ ਕਰਨਾ ਪੈਂਦਾ, ਜਿਸ ਨਾਲ ਸਾਡਾ ਦਿਲ ਵੀਕ ਹੁੰਦਾ। ਹੁਣ ਮੋਟਾਪਾ ਕਈ ਵਾਰੀ ਮੈਡੀਕਲ ਕਾਰਨ ਵੀ ਹੁੰਦੇ ਨੇ ਉਹਦੇ, ਜਾਂ ਸਾਡੇ ਕੋਈ ਸਿੰਡਰੋਮਸ ਹੁੰਦੇ ਨੇ ਅਲੱਗ-ਅਲੱਗ ਤਰ੍ਹਾਂ ਦੇ, ਮੈਟਾਬੋਲਿਕ ਸਿੰਡਰੋਮ ਆ ਗਿਆ, ਜਾਂ ਕੋਈ ਸਾਡੇ ਖਾਣ ਪੀਣ ਦੀਆਂ ਆਦਤਾਂ, ਸਡੈਂਟਰੀ ਲਾਈਫ, ਜਾਂ ਕੋਈ ਜੈਨੇਟਿਕਲੀ ਕੁਝ ਕਾਰਨ ਵੀ ਹੁੰਦੇ ਨੇ। ਅਤੇ ਇਸ ਕਰਕੇ ਉਹ ਵੀ ਮੋਟਾਪਾ ਵੀ ਇੱਕ ਕਾਰਨ ਬਣਦਾ ਵਾ ਸਾਡੇ ਦਿਲ ਨੂੰ ਰੋਗੀ ਕਰਨ ਦਾ। ਅਤੇ ਮੋਟਾਪਾ ਅਤੇ ਐਥਰੋਸਕਲੋਸਿਸ ਨੂੰ ਵੱਧ ਜਾਂਦਾ, ਯਾਨੀ ਕਿ ਜਿਹੜੀਆਂ ਨਾੜੀਆਂ ਨੂੰ ਟਾਈਟ ਵੀ ਕਰਦਾ ਉਹ। ਹੁਣ ਕੁਝ ਜਮਾਂਦਰੂ ਦਿਲ ਦੇ ਨੁਕਸ ਹੁੰਦੇ ਆ। ਜਮਾਂਦਰੂ ਦਿਲ ਦੇ ਨੁਕਸ ਵੀ ਦਿਲ ਦੀਆਂ ਜਿਹੜੀ ਸਾਡੀ ਅਨਾਟਮੀਕਲ ਸਮੱਸਿਆਵਾਂ ਆਉਂਦੀਆਂ ਨੇ, ਢਾਂਚਾਗਤ ਸਮੱਸਿਆਵਾਂ ਜਾਂ ਅਨਾਟਮੀਕਲ ਪ੍ਰੋਬਲਮਸ ਜੋ ਕਿ ਜਨਮ ਦੇ ਸਮੇਂ ਹੀ ਮੌਜੂਦ ਹੁੰਦੀਆਂ, ਉਹ ਵੀ ਦਿਲ ਦੇ ਕੰਮ ਕਰਨ ਦੇ ਤਰੀਕੇ ਨੂੰ ਬਦਲ ਸਕਦੀਆਂ। ਇੱਕ ਆਮ ਦਿਲ ਵਿੱਚ ਜਿਵੇਂ ਵਾਲਵ, ਧਮਨੀਆਂ ਅਤੇ ਚੈਂਬਰ ਹੁੰਦੇ ਆ, ਜੋ ਕਿ ਇੱਕ ਚੱਕਰੀ ਪੈਟਰਨ ਹੁੰਦਾ, ਖੂਨ ਦਾ ਸੰਚਾਰ ਚੱਲਦਾ ਰਹਿੰਦਾ ਸਰੀਰ ਤੋਂ ਦਿਲ ਅਤੇ ਦਿਲ ਤੋਂ ਫੇਫੜਿਆਂ, ਫੇਫੜਿਆਂ ਤੋਂ ਦਿਲ ਅਤੇ ਫਿਰ ਦਿਲ ਤੋਂ ਸਰੀਰ ਦੇ ਵਿੱਚ ਜਾਂਦਾ। ਪਰ ਜਦੋਂ ਕਿਸੇ ਕਾਰਨ ਕੋਈ ਅਨਾਟਮੀਕਲੀ ਇਹਨਾਂ ਦੇ ਵਿੱਚ ਡਿਫੈਕਟ ਹੁੰਦਾ ਅਤੇ ਉਹਦੇ ਨਾਲ ਵੀ ਇਹ ਜਿਹੜਾ ਚੱਕਰ ਖੂਨ ਦਾ ਮਤਲਬ ਦੌਰਾ ਚੱਲਦਾ ਸਾਡੇ ਸਰੀਰ ਦੇ ਵਿੱਚ, ਉਹਦੇ ਵਿੱਚ ਫਿਰ ਮੁਸ਼ਕਲ ਆ ਜਾਂਦੀ, ਰੁਕਾਵਟ ਪੈ ਜਾਂਦੀ, ਜਿਹਦੇ ਨਾਲ ਸਾਡਾ ਦਿਲ ਕਮਜ਼ੋਰ ਹੋ ਜਾਂਦਾ। ਇੱਕ ਕੈਮੋਥੈਰੇਪੀ, ਕਈ ਕਿਸਮ ਦੀਆਂ ਕੈਮੋਥੈਰੇਪੀਜ਼ ਜਿਹੜੇ ਅਸੀਂ ਜਦੋਂ ਟਰੀਟਮੈਂਟ ਚੱਲਦਾ ਨਾ, ਜਿਵੇਂ ਕੈਂਸਰ ਵਗੈਰਾ ਦਾ ਜਾਂ ਕੋਈ ਕੁਛ ਕਰਦੇ ਹਾਂ, ਤਾਂ ਉਹ ਵੀ ਸਾਡੇ ਦਿਲ ਨੂੰ ਕਮਜ਼ੋਰ ਕਰ ਸਕਦਾ, ਕਿਉਂਕਿ ਉਹ ਕੁਛ ਦਵਾਈਆਂ ਹੁੰਦੀਆਂ ਨੇ ਜਿਹੜੀਆਂ ਸਾਡੇ ਲੈਫਟ ਵੈਂਟਰੀਕਲ ਨੂੰ ਥੋੜ੍ਹਾ ਜ਼ਿਆਦਾ ਖੋਲ੍ਹ ਦਿੰਦੀਆਂ ਨੇ ਜਾਂ ਖੱਬੇ ਚੈਂਬਰ ਨੂੰ ਜ਼ਿਆਦਾ ਖੋਲ੍ਹ ਦਿੰਦੀਆਂ ਨੇ, ਜਿਸ ਨਾਲ ਉਹਦੀ ਪੰਪ ਕਰਨ ਦੀ ਜਿਹੜੀ ਸਮਰੱਥਾ ਉਹ ਘੱਟ ਜਾਂਦੀ ਹੈ। ਇਹ ਵੀ ਇੱਕ ਕਾਰਨ ਬਣਦਾ। ਇਸ ਤੋਂ ਇਲਾਵਾ ਹੋਰ ਅਗਰ ਤੁਹਾਨੂੰ ਇਸ ਤਰ੍ਹਾਂ ਦੀਆਂ ਕੋਈ ਤਕਲੀਫਾਂ ਨੇ, ਤੁਹਾਨੂੰ ਲੱਗ ਰਿਹਾ, ਤਾਂ ਤੁਸੀਂ ਆਪਣੇ ਡਾਕਟਰ ਦੀ ਸਲਾਹ ਲਓ ਔਰ ਲੋੜੀਂਦੀਆਂ ਦਵਾਈਆਂ ਤੁਹਾਨੂੰ ਤੁਹਾਡੇ ਡਾਕਟਰ ਦੇਣਗੇ। ਜਦੋਂ ਵੀ ਤੁਹਾਨੂੰ ਕਮਜ਼ੋਰ ਦਿਲ ਦੇ ਲੱਛਣ ਲੱਗਦੇ ਤਾਂ ਤੁਸੀਂ ਉਹਨਾਂ ਨੂੰ ਨਜ਼ਰਅੰਦਾਜ਼ ਨਾ ਕਰੋ, ਤਾਂ ਜ਼ਰੂਰ ਤੁਸੀਂ ਡਾਕਟਰ ਦੀ ਸਲਾਹ ਲਓ। ਫਿਰ ਮਾਹਰ ਡਾਕਟਰ ਤੁਹਾਨੂੰ ਖਾਣਾ ਪੀਣਾ, ਕੀ ਖਾਣਾ ਕੀ ਨਹੀਂ ਖਾਣਾ, ਉਹ ਸਭ ਕੁਝ ਦੱਸਦੇ ਨੇ। ਜਿਵੇਂ ਆਪਾਂ ਗੱਲ ਕੀਤੀ ਉਪਰੋਕਤ ਲੱਛਣਾਂ ਦੀ। ਹਾਂ, ਕਮਜ਼ੋਰ ਦਿਲ ਦਾ ਇਲਾਜ ਤਾਂ ਮਾਹਰ ਡਾਕਟਰਾਂ ਨੇ ਕਰਨਾ ਹੁੰਦਾ, ਪਰ ਫਿਰ ਵੀ ਕੁਛ ਕੁ ਹੁੰਦੇ ਨੇ, ਜਿਵੇਂ ਆਪਣੇ ਦਿਲ ਦੇ ਜਿਹੜੇ ਮੂਲ ਕਾਰਨ ਦਾ ਇਲਾਜ ਕਰਨਾ, ਲੱਛਣਾਂ ਨੂੰ ਘਟਾਉਣਾ ਜਾਂ ਆਪਣੀ ਗਤੀਵਿਧੀ ਦੇ ਪੱਧਰ ਨੂੰ ਬਿਹਤਰ ਕਰਨਾ।
ਜਿਵੇਂ ਦਿਲ ਨੂੰ ਮਜ਼ਬੂਤ ਬਣਾਉਣ ਵਾਸਤੇ ਕੁਝ ਐਕਸਰਸਾਈਜ਼ ਜਿਹੜੀ ਨੇ ਉਹ ਕਰਦੇ ਰਹਿਣਾ ਕੰਟੀਨਿਊ, ਜਿਹੜੇ ਅਸੀਂ ਜਦੋਂ ਨੋਰਮਲ ਆਪਣੇ ਹਾਲਾਤਾਂ ਦੇ ਵਿੱਚ, ਇੱਕ ਸਿਹਤਮੰਦ ਖੁਰਾਕ ਖਾਣਾ, ਨਮਕ ਦੀ ਵਰਤੋਂ ਘੱਟ ਕਰਨਾ, ਸ਼ਰਾਬ ਨੂੰ ਸੀਮਿਤ ਕਰਨਾ ਜਾਂ ਬਿਲਕੁਲ ਨਾ ਪੀਣਾ, ਸਿਗਰਟ ਨੋਸ਼ੀ ਨੂੰ ਛੱਡਣਾ, ਜ਼ਿਆਦਾ ਨਮਕ ਨਹੀਂ ਖਾਣਾ, ਜ਼ਿਆਦਾ ਤਲੀਆਂ ਚੀਜ਼ਾਂ ਨਹੀਂ ਲੈਣੀਆਂ। ਇਹ ਇੱਕ ਤੁਹਾਡੀ ਨੋਰਮਲ ਦੀ ਜਿਹੜੀ ਖੁਰਾਕ ਵਾ, ਉਹਦਾ ਅਗਰ ਹਿੱਸਾ ਬਣੇਗਾ ਤਾਂ ਕਾਫੀ ਹੱਦ ਤੱਕ ਤੁਸੀਂ ਇਹਦੇ ਤੋਂ ਬਚ ਵੀ ਸਕਦੇ ਜੀ। ਦਿਲ ਦੇ ਤਰਲ ਪਦਾਰਥਾਂ ਦੇ ਭਾਰ ਨੂੰ ਘੱਟ ਕਰਨ ਵਾਸਤੇ ਇਹ ਕਈ ਤਰ੍ਹਾਂ ਦੀਆਂ ਦਵਾਈਆਂ ਦੀ ਵਰਤੋਂ ਕੀਤੀ ਜਾਂਦੀ ਬਾਅਦ ਦੇ ਵਿੱਚ, ਯਾਨੀ ਕਿ ਉਹ ਦਿਲ ਨੂੰ ਦਾ ਇਲਾਜ ਕਰਨ ਵਾਸਤੇ ਜਦੋਂ Cardiomyopathy ਜਿਹਨੂੰ ਅਸੀਂ ਕਹਿ ਦਿੰਦੇ ਜਾਂ ਹਾਰਟ ਫੇਲਰ ਜਾਂ ਕੋਈ ਵੀ ਬਿਮਾਰੀ ਹੈ, ਉਹ ਦਵਾਈਆਂ ਦੇਣੀਆਂ ਤਾਂ ਡਾਕਟਰ ਦਾ ਕੰਮ ਹੁੰਦਾ, ਉਹ ਤਾਂ ਇੱਦਾਂ ਨਹੀਂ ਦੱਸੀਆਂ ਜਾ ਸਕਦੀਆਂ। ਉਹ ਤਾਂ ਤੁਸੀਂ ਮਾਹਰ ਡਾਕਟਰ ਕੋਲ ਜਾਓਗੇ ਤਾਂ ਉਹ ਇਲਾਜ ਤੁਹਾਡਾ ਕਰੇਗਾ। ਪਰ ਇੱਥੇ ਕੁਝ ਪਰਹੇਜ਼ ਜਿਹੜੇ ਨੇ, ਆਪਾਂ ਉਹਦੇ ਬਾਰੇ ਗੱਲ ਕਰ ਸਕਦੇ ਹਾਂ ਕਿ ਅਸੀਂ ਪ੍ਰੀਵੈਂਸ਼ਨ ਕਿੱਦਾਂ ਕਰ ਸਕਦੇ ਹਾਂ, ਰੋਕਥਾਮ ਕੀ ਹੈ। ਕਿਉਂਕਿ ਜਿਹੜੇ ਜੈਨੇਟਿਕ ਦਿਲ ਦੀ ਹੈਲਥ ਹੈ ਨਾ ਸਾਡੀ, ਉਹ ਉਹ ਵੀ ਕਈ ਕਾਰਨ ਹੁੰਦੇ, ਭੂਮਿਕਾ ਨਿਭਾ ਦਿੰਦੇ ਆ। ਪਰ ਫਿਰ ਵੀ ਕੁਝ ਕਮਜ਼ੋਰ ਦਿਲ ਨੂੰ ਪੂਰੀ ਤਰ੍ਹਾਂ ਰੋਕਣ ਦੇ ਯੋਗ ਉਹ ਉਹਨੂੰ ਤਾਂ ਚਲੋ ਨਹੀਂ ਤੁਸੀਂ ਪ੍ਰੀਵੈਂਟ ਕਰ ਸਕਦੇ, ਜਿਹੜੀ ਤੁਸੀਂ ਕੋਈ ਖਾਨਦਾਨੀ ਜਾਂ ਕੋਈ ਕੰਜੈਂਟਲੀ ਮਾਲਫਾਰਮੇਸ਼ਨ ਹੈ, ਅਨਾਟਮੀਕਲੀ ਕੋਈ ਡਿਫੈਕਟ ਹੈਗਾ। ਪਰ ਫਿਰ ਵੀ ਸਿਹਤਮੰਦ ਆਦਤਾਂ ਅਤੇ ਇਹ Cardiomyopathy ਜਿਹੜੀ ਹੈਗੀ ਹੈ, ਇਹਨੂੰ ਜਾਂ ਦਿਲ ਨੂੰ ਫੇਲ ਹੋਣਾ ਜਾਂ ਦਿਲ ਦਾ ਕਮਜ਼ੋਰ ਹੋਣਾ, ਇਹਨੂੰ ਕਾਫੀ ਹੱਦ ਤੱਕ ਇਹਨਾਂ ਸੰਭਾਵਨਾਵਾਂ ਨੂੰ ਘੱਟ ਕਰ ਸਕਦੀਆਂ ਨੇ। ਇੱਕ ਤਾਂ ਆਪਣੇ ਬਲੱਡ ਪ੍ਰੈਸ਼ਰ ਨੂੰ ਕਾਬੂ ਕਰੋ। ਅਗਰ ਤੁਹਾਨੂੰ ਪਤਾ ਲੱਗ ਗਿਆ ਕਿ ਤੁਹਾਡਾ ਬਲੱਡ ਪ੍ਰੈਸ਼ਰ ਵੱਧਦਾ ਤੇ ਕਦੀ ਵੀ ਲਾਪਰਵਾਹੀ ਨਾ ਵਰਤੋ। ਜੋ ਦਵਾਈਆਂ ਤੁਹਾਡੇ ਡਾਕਟਰ ਨੇ ਦਿੱਤੀਆਂ ਨੇ, ਉਹਨਾਂ ਦੀ ਸਲਾਹ ਨਾਲ ਦਵਾਈ ਲੈਂਦੇ ਰਹੋ। ਜੋ ਤੁਹਾਨੂੰ ਪਰਹੇਜ਼ ਦੱਸਿਆ, ਜਿਵੇਂ ਨਮਕ, ਸ਼ਰਾਬ, ਜ਼ਿਆਦਾ ਖੰਡ, ਮਿੱਠਾ, ਜੋ ਵੀ, ਉਹਨੂੰ ਵੀ ਹਦਾਇਤਾਂ ਦਾ ਪਾਲਣ ਕਰੋ। ਇਹ ਨਹੀਂ ਕਿ ਅੱਜ ਦਵਾਈ ਖਾ ਲਈ, ਚਾਰ ਦਿਨ ਨਾ ਖਾ ਲਈ, ਹੋ ਗਿਆ। ਕੰਟੀਨਿਊ ਦਵਾਈ ਲਓ, ਡਾਕਟਰ ਨੂੰ ਚੈੱਕਅਪ ਕਰਾਉਂਦੇ ਰਹੋ ਜਿਵੇਂ ਜਿਵੇਂ ਤੁਹਾਨੂੰ ਐਡਵਾਈਸ ਕੀਤਾ ਜਾਂਦਾ, ਕਿਉਂਕਿ ਉਹਦੇ ਨਾਲ ਫਿਰ ਤੁਸੀਂ ਕਈ ਵਾਰੀ ਦਵਾਈਆਂ ਡਾਕਟਰ ਲੋਕ ਬਦਲਦੇ ਵੀ ਨੇ, ਨਵੀਆਂ ਸ਼ੁਰੂ ਕਰਦੇ ਨੇ ਜਾਂ ਕੋਈ ਡੋਜ਼ ਘੱਟ ਕਰਨੀ ਹੁੰਦੀ, ਕੋਈ ਵੱਧ ਕਰਨੀ ਹੁੰਦੀ। ਮੌਸਮ ਦਾ ਪ੍ਰਭਾਵ ਦੇ ਨਾਲ ਵੀ ਕਈ ਵਾਰੀ ਜਿਵੇਂ ਸਰਦੀਆਂ ਦੇ ਵਿੱਚ ਕੁਝ ਡੋਜ਼ ਚੇਂਜ ਕਰਨੀ ਪੈਂਦੀ ਹੈ। ਬਲੱਡ ਪ੍ਰੈਸ਼ਰ ਨੂੰ ਅਗਰ ਤੁਸੀਂ ਕੰਟਰੋਲ ਕਰੋਗੇ ਤਾਂ ਇੱਕ ਸਿਹਤਮੰਦ ਬਲੱਡ ਪ੍ਰੈਸ਼ਰ ਨੂੰ ਬਣਾਈ ਰੱਖਣਾ ਤਾਂ ਕਾਫੀ ਹੱਦ ਤੱਕ ਦੀਆਂ ਬਿਮਾਰੀਆਂ ਤੋਂ ਅਸੀਂ ਬਚ ਸਕਦੇ ਹਾਂ, ਜਿਵੇਂ ਸਟ੍ਰੋਕ, ਗੁਰਦਿਆਂ ਦਾ ਫੇਲ ਹੋ ਜਾਣਾ, ਨਜ਼ਰ ਦਾ ਕਮਜ਼ੋਰ ਹੋ ਜਾਣਾ ਜਾਂ ਕੋਈ ਇਰੈਕਟਾਈਲ ਡਿਸਫੰਕਸ਼ਨਸ ਹੁੰਦੇ ਨੇ ਜਾਂ ਕੋਰਨਰੀ ਆਰਟਰੀ ਡਿਸੀਜ਼, ਅੰਜਾਈਨਾ ਵਗੈਰਾ ਦਿਲ ਦੇ ਜਿਹੜੇ ਰੋਗ ਨੇ, ਜੇ ਅਸੀਂ ਬਲੱਡ ਪ੍ਰੈਸ਼ਰ ਨੂੰ ਸਹੀ ਨਿਯਮਤ ਮਾਤਰਾ ਦੇ ਵਿੱਚ ਰੱਖੀਏ, ਦਵਾਈ ਦੇ ਨਾਲ, ਪਰਹੇਜ਼ ਦੇ ਨਾਲ, ਆਪਣੀ ਲਾਈਫ ਸਟਾਈਲ ਦੇ ਨਾਲ, ਤਾਂ ਕਾਫੀ ਹੱਦ ਤੱਕ ਅਸੀਂ ਇਹਨਾਂ ਬਿਮਾਰੀਆਂ ਤੋਂ ਬਚ ਸਕਦੇ ਹਾਂ ਜਿਹੜੀਆਂ ਬਲੱਡ ਪ੍ਰੈਸ਼ਰ ਦੇ ਵਧਣ ਕਰਕੇ ਬਾਅਦ ਦੇ ਵਿੱਚ ਸਾਨੂੰ ਹੁੰਦੀਆਂ ਨੇ। ਹੁਣ ਸਿਹਤਮੰਦ ਖੁਰਾਕ ਦਿਲ ਦੀ ਬਿਮਾਰੀ ਤੋਂ ਬਚਣ ਦਾ ਜਾਂ ਰੋਕਣ ਦਾ ਸਭ ਤੋਂ ਵਧੀਆ ਤਰੀਕਾ ਕਿ ਤੁਸੀਂ ਫਰੂਟ, ਸਬਜ਼ੀਆਂ, ਸਾਬਤ ਅਨਾਜ, ਗਿਰੀਆਂ, ਮੱਛੀ, ਪੋਲਟਰੀ ਤੇ ਦੀ ਵਰਤੋਂ ਕਰੋ। ਅੱਛਾ ਫੈਟ ਖਾਓ, ਬੈਡ ਕੋਲੈਸਟਰੋਲ ਵਧਾਉਣ ਵਾਲੇ ਜਿਹੜੇ ਫੈਟ ਨੇ ਜਾਂ ਭੋਜਨ ਨੇ, ਉਹਨਾਂ ਤੋਂ ਬਚੋ। ਰੈੱਡ ਮੀਟ, ਰਿਫਾਈਨ ਕਾਰਬੋਹਾਈਡਰੇਟਸ ਅਤੇ ਬਹੁਤ ਜ਼ਿਆਦਾ ਜਿਹੜੇ ਪ੍ਰੋਸੈਸਡ ਭੋਜਨ ਜਾਂ ਸ਼ਰਾਬ, ਇਹਨਾਂ ਤੋਂ ਬਚ ਕੇ ਰਹੋ। ਜ਼ਿਆਦਾ ਰੈਡੀ ਟੂ ਈਟ ਜਿਹੜੇ ਭੋਜਨ ਨੇ, ਐਨਰਜੀ ਡਰਿੰਕ, ਕੋਲਡ ਡਰਿੰਕ, ਜ਼ਿਆਦਾ ਪ੍ਰੋਸੈਸਡ ਜਿਹੜੇ ਭੋਜਨ ਨੇ, ਉਹਨਾਂ ਤੋਂ ਬਚ ਕੇ ਰਹੋ। ਆਪਣਾ ਘਰ ਦਾ ਤਿਆਰ ਕੀਤਾ ਹੋਇਆ ਤਾਜ਼ਾ ਖਾਣਾ ਜਿਹੜਾ ਉਹ ਖਾਣ ਨੂੰ ਪਹਿਲ ਦਿਓ। ਚੰਗੀ ਖੁਰਾਕ ਚੰਗੀ ਸਿਹਤ ਦੀ ਨਿਸ਼ਾਨੀ। ਜ਼ਿਆਦਾ ਪ੍ਰੋਸੈਸਡ ਚਾਹੇ ਉਹ ਮੀਟ, ਕਿਉਂਕਿ ਉਹਨਾਂ ਦੇ ਵਿੱਚ ਐਡਡ ਸ਼ੂਗਰ, ਐਡਡ ਨਮਕ ਬਹੁਤ ਜ਼ਿਆਦਾ ਹੁੰਦਾ। ਬਜ਼ਾਰੀ ਚੀਜ਼ਾਂ ਜਿਹੜੀਆਂ ਰੈਡੀਮੇਡ ਤੁਹਾਨੂੰ ਖਾਣ ਵਾਸਤੇ ਮਿਲਦੀਆਂ ਨੇ, ਡੱਬਾ ਬੰਦ, ਚਾਹੇ ਉਹ ਫਰੂਟ ਜੂਸ ਆ, ਚਾਹੇ ਉਹ ਚਟਨੀਆਂ ਨੇ, ਚਾਹੇ ਉਹ ਸਵੀਟਸ ਨੇ, ਚਾਹੇ ਉਹ ਨਮਕੀਨ ਨੇ, ਉਹਨਾਂ ਨੂੰ ਬਿਲਕੁਲ ਲਿਮਟ ਦੇ ਵਿੱਚ ਕਰੋ ਅਗਰ ਤੁਸੀਂ ਬਚਣਾ ਚਾਹੁੰਦੇ ਹੋ ਤਾਂ। ਖੋਜਾਂ ਦੱਸਦੀਆਂ ਨੇ ਕਿ ਜਿੰਨੀ ਵੀ ਮੈਡੀਟੇਰੀਅਨ ਖੁਰਾਕ ਅਤੇ ਪੌਦਿਆਂ ਦੀ ਆਧਾਰਿਤ ਖੁਰਾਕ ਹੈ, ਜਿਸ ਵਿੱਚ ਜਿਵੇਂ ਸਾਬਤ ਅਨਾਜ ਆ, ਸਬਜ਼ੀਆਂ, ਫਲ ਜਾਂ ਗਿਰੀਦਾਰ ਜਾਂ ਫਲੀਦਾਰ ਮਾਤਰਾ ਦੇ ਵਿੱਚ ਲੈਂਦੇ ਆ, ਤਾਂ ਖਾਸ ਤੌਰ 'ਤੇ ਦਿਲ ਦੀ ਸਿਹਤ ਨੂੰ ਜਾਂ ਦਿਲ ਦੀ ਬਿਮਾਰੀ ਦੇ ਜੋਖਮ ਨੂੰ ਤੁਸੀਂ ਵੀਹ ਪਰਸੈਂਟ ਤੱਕ ਘਟਾ ਸਕਦੇ ਹੋ। ਹੁਣ ਸਿਹਤਮੰਦ ਵਜ਼ਨ ਨੂੰ ਵੀ ਬਣਾ ਕੇ ਰੱਖਣਾ, ਯਾਨੀ ਕਿ ਆਪਣੇ ਵਜ਼ਨ ਨੂੰ ਵੀ ਜ਼ਿਆਦਾ ਵਧਣ ਨਹੀਂ ਦੇਣਾ। ਅਗਰ ਤੁਸੀਂ ਜ਼ਿਆਦਾ ਮੋਟਾਪੇ ਹੋ ਤਾਂ ਆਪਣੇ ਸਿਹਤ ਸੰਭਾਲ ਕਰਨ ਵਾਲਿਆਂ ਦੀ ਸਲਾਹ ਲੈ ਕੇ, ਡਾਕਟਰ ਦੀ, ਡਾਇਟੀਸ਼ੀਅਨ ਦੀ, ਆਪਣੀ ਖੁਰਾਕ ਦੇ ਰਾਹੀਂ, ਆਪਣੀ ਕਸਰਤ ਦੇ ਰਾਹੀਂ ਉਹਨੂੰ ਬਚਣ ਦੀ ਕੋਸ਼ਿਸ਼ ਕਰੋ। ਹੁਣ ਐਕਸਰਸਾਈਜ਼ ਦਿਲ ਨੂੰ ਮਜ਼ਬੂਤ ਰੱਖਦੀ ਹੈ ਬਹੁਤ, ਯਾਨੀ ਕਿ ਐਕਸਰਸਾਈਜ਼ ਦਾ ਸਾਡੇ ਦਿਲ ਨੂੰ ਮਜ਼ਬੂਤ ਰੱਖਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ ਅਤੇ ਖੂਨ ਦੇ ਸੰਚਾਰ ਨੂੰ ਵਧੀਆ ਢੰਗ ਨਾਲ ਜਿਹੜੀ ਹੈ ਉਹ ਕਰਨ ਦੇ ਵਿੱਚ ਦਿਲ ਨੂੰ ਮਦਦ ਕਰਦੀ ਹੈ। ਕੁਝ ਹੱਦ ਤੱਕ ਕਾਰਡੀਓਵੈਸਕੂਲਰ ਪ੍ਰਣਾਲੀ ਦੇ ਉਮਰ ਵਧਣ ਦੇ ਪ੍ਰਭਾਵਾਂ ਦਾ ਵੀ ਮੁਕਾਬਲਾ ਕਰਦੀ ਹੈ, ਯਾਨੀ ਕਿ ਤੁਹਾਡੀ ਇਹ ਉਮਰ ਵੱਧਦੀ ਹੈ ਜਦੋਂ ਅਤੇ ਤੁਹਾਡੇ ਦਿਲ ਦਾ ਜਿਹੜਾ ਕੋਈ ਨੁਕਸਾਨ ਹੁੰਦਾ ਵੱਧਦੀ ਉਮਰ ਦੇ ਨਾਲ, ਉਹਨੂੰ ਵੀ ਪ੍ਰੀਵੈਂਟ ਕਰਕੇ ਰੱਖਣ ਦੇ ਵਿੱਚ ਕਾਫੀ ਹੈਲਪ ਕਰਦੀ ਹੈ ਐਕਸਰਸਾਈਜ਼। ਯਾਨੀ ਕਿ ਸਡੈਂਟਰੀ ਲਾਈਫ ਜਿਹੜੀ ਹੈ ਉਹ ਨਹੀਂ ਤੁਸੀਂ ਗੁਜ਼ਾਰਨੀ। ਕੋਸ਼ਿਸ਼ ਕਰੋ ਕਿ ਇੱਕ ਘੰਟਾ ਘੱਟ ਤੋਂ ਘੱਟ ਸੈਰ ਕੀਤੀ ਜਾਵੇ ਜਾਂ ਘਰ ਦੇ ਵਿੱਚ ਜਿੱਥੇ ਵੀ ਤੁਸੀਂ ਤੁਰੇ, ਲਿਫਟ ਦੀ ਜਗ੍ਹਾ ਪੌੜੀਆਂ ਚੜ੍ਹਨੀਆਂ ਸ਼ੁਰੂ ਕਰੋ।
ਹੋਰ ਕੋਈ ਮਸਕੂਲਰ ਐਕਸਰਸਾਈਜ਼ ਜਿੰਨੀ ਕੁ ਤੁਸੀਂ ਕਰ ਸਕਦੇ ਹੋ, ਉਹ ਜ਼ਰੂਰ ਕਰੋ। ਸਾਈਕਲ ਚਲਾਉਣਾ ਵੀ ਬਹੁਤ ਵਧੀਆ ਐਕਸਰਸਾਈਜ਼ ਹੈਗੀ। ਸਾਈਕਲ ਤੁਸੀਂ ਯੂਜ਼ ਕਰ ਸਕਦੇ ਹੋ। ਦੋ ਚਾਰ ਪੰਜ ਕਿਲੋਮੀਟਰ, ਦਸ ਕਿਲੋਮੀਟਰ ਸਾਈ ਸਾਈਕਲ ਚਲਾਓ। ਥੋੜ੍ਹਾ ਬੜਾ ਵਜ਼ਨ ਹੱਥ ਦੇ ਵਿੱਚ ਪਕੜ ਕੇ, ਜਿਵੇਂ ਬਾਜ਼ਾਰ ਤੁਸੀਂ ਜਾਂਦੇ ਹੋ ਸੌਦਾ ਲੈਣ ਵਾਸਤੇ ਜਾਂ ਕੋਈ ਸਾਜੋ ਸਮਾਨ ਸਬਜ਼ੀ ਖਰੀਦਣ, ਤਾਂ ਉਹ ਥੈਲਾ ਵਗੈਰਾ ਲੈ ਕੇ ਜਾਓ, ਪੈਦਲ ਜਾਓ ਜਾਂ ਸਾਈਕਲ 'ਤੇ ਜਾਓ। ਔਰ ਪੈਦਲ ਜਾਂਦੇ ਹੋ ਤਾਂ ਉਸ ਥੈਲਾ ਵਗੈਰਾ ਕੋਈ ਪੰਜ ਦਸ ਕਿਲੋ ਦਾ ਵਜ਼ਨ ਚੁੱਕ ਕੇ ਲੈ ਕੇ ਆਓ। ਪੰਜ ਸੱਤ ਕਿਲੋ ਵਜ਼ਨ ਚੁੱਕ ਕੇ ਤੁਸੀਂ ਦੋ ਵਾਰ ਚਾਰ ਵਾਰ ਪੌੜੀਆਂ 'ਤੇ ਚੜ੍ਹੋ, ਉਹਦੇ ਨਾਲ ਵੀ ਤੁਸੀਂ ਕਾਫੀ ਹੱਦ ਤੱਕ ਸਿਹਤਮੰਦ ਰਹੋਗੇ। ਦਸ ਵੀਹ ਕਿਲੋ ਵਜ਼ਨ ਵਾਸਤੇ ਵੀ ਕਈ ਵਾਰੀ ਅਸੀਂ ਰਿਕਸ਼ਾ ਕਰਕੇ ਲੈ ਕੇ ਆਉਂਦੇ ਹਾਂ, ਉਹ ਬੈਟਰ ਹੈ ਵੀ ਕੋਸ਼ਿਸ਼ ਕਰੋ ਕਿ ਤੁਸੀਂ ਚੁੱਕ ਕੇ ਲੈ ਆਓ। ਅਗਰ ਤੁਹਾਡੇ ਕੋਲ ਦਸ ਕਿਲੋ ਵਜ਼ਨ ਹੈ ਤਾਂ ਪੰਜ ਕਿਲੋ ਉੱਧਰ ਜਾਂ ਉੱਧਰ ਆਪਣੇ ਹੱਥਾਂ ਦੇ ਵਿੱਚ ਜਾਂ ਸਿਰ 'ਤੇ ਚੁੱਕਣ ਦੀ ਕੋਸ਼ਿਸ਼ ਕਰੋ। ਇਸ ਕਰਕੇ ਜਿੰਨੇ ਵੀ ਤੁਸੀਂ ਐਕਸ ਐਕਟਿਵ ਰਹੋਗੇ, ਉਨਾ ਹੀ ਵਧੀਆ ਰਹੋਗੇ। ਜ਼ਿਆਦਾ ਬੈਠਣ ਨਾਲੋਂ ਤੁਰਦੇ ਫਿਰਦੇ ਰਹੋ। ਜਦੋਂ ਵੀ ਤੁਹਾਨੂੰ ਪੰਜ ਮਿੰਟ ਦਸ ਮਿੰਟ ਟਾਈਮ ਮਿਲਦਾ, ਤੁਸੀਂ ਫਰੀ ਹੁੰਦੇ ਹੋ, ਤੁਹਾਡਾ ਕੰਪਿਊਟਰ ਬੰਦ ਹੁੰਦਾ, ਤੁਹਾਡਾ ਨੈੱਟ ਰੁਕਦਾ ਜਾਂ ਤੁਹਾਨੂੰ ਕੋਈ ਫੋਨ ਆ ਜਾਂਦਾ, ਤਾਂ ਉਹ ਤੁਰਦੇ ਫਿਰਦੇ ਚਾਹੇ ਆਪਣੇ ਆਫਿਸ ਦੇ ਵਿੱਚ, ਆਪਣੀ ਦੁਕਾਨ ਦੇ ਵਿੱਚ, ਆਪਣੇ ਘਰ ਦੇ ਵਿੱਚ ਜਾਂ ਪਾਰਕ ਦੇ ਵਿੱਚ, ਜਿੱਥੇ ਵੀ ਤੁਸੀਂ ਕਰ ਸਕਦੇ ਹੋ। ਇਸ ਕਰਕੇ ਨਿਯਮਤ ਜਿਹੜੀ ਸਰੀਰਕ ਗਤੀਵਿਧੀ ਵਿੱਚ ਸ਼ਾਮਲ ਬਹੁਤ ਸਾਰੇ ਫਾਇਦੇ ਹੁੰਦੇ, ਯਾਨੀ ਕਿ ਐਕਸਰਸਾਈਜ਼ ਤੁਸੀਂ ਥੋੜ੍ਹੀ ਮਾਤਰਾ ਦੇ ਵਿੱਚ ਵੀ ਅਗਰ ਇੱਕ ਘੰਟਾ ਕੋਸ਼ਿਸ਼ ਕਰੋ ਕਿ ਇੱਕ ਘੰਟਾ ਤੁਹਾਡੀ ਫਿਜ਼ੀਕਲ ਐਕਟੀਵਿਟੀ ਜ਼ਰੂਰ ਹੋਣੀ ਚਾਹੀਦੀ ਹੈ। ਘਰ ਦੇ ਵਿੱਚ ਤੁਸੀਂ ਰਸੋਈ ਦੇ ਵਿੱਚ ਕੰਮ ਕਰ ਸਕਦੇ ਹੋ, ਬੀਬੀਆਂ ਭੈਣਾਂ ਨੇ ਜਿਹੜੀਆਂ ਕੋਈ ਆਪਣੇ ਅਲਮੀਰਾ ਸੈੱਟ ਕਰ ਸਕਦੇ ਹੋ, ਤੁਰਦੇ ਫਿਰਦੇ ਰਹੋ ਆਪਣੇ ਆਪ ਨੂੰ ਇੱਕ ਡੇਢ ਘੰਟਾ ਕੋਸ਼ਿਸ਼ ਕਰੋ। ਜ਼ਿਆਦਾ ਤੋਂ ਜ਼ਿਆਦਾ ਤੁਸੀਂ ਦੋ ਤਿੰਨ ਚਾਰ ਘੰਟੇ ਕਰੋਗੇ ਤਾਂ ਹੋਰ ਵੀ ਜ਼ਿਆਦਾ ਬੈਨੀਫਿਟ ਨੇ ਉਹਦੇ, ਪਰ ਮਿਨੀਮਮ ਇੱਕ ਘੰਟਾ ਤੁਹਾਨੂੰ ਐਕਟੀਵਿਟੀਜ਼ ਜ਼ਰੂਰ ਕਰਨੀ ਚਾਹੀਦੀ। ਕਾਫੀ ਹੱਦ ਤੱਕ ਦੀਆਂ ਤੁਸੀਂ ਜਿਵੇਂ ਦਿਲ ਦੇ ਰੋਗ, ਸ਼ੂਗਰ ਆ, ਸਟ੍ਰੋਕ ਜਾਂ ਹਾਈ ਬਲੱਡ ਪ੍ਰੈਸ਼ਰ, ਆਸਟੀਓਪੋਰੋਸਿਸ ਜਿਹੜੀ ਨੇ ਹੱਡੀਆਂ ਦੀਆਂ ਬਿਮਾਰੀਆਂ ਹੁੰਦੀਆਂ ਨੇ, ਜਾਂ ਕੁਝ ਕੈਂਸਰ ਵਰਗੀਆਂ ਬਿਮਾਰੀਆਂ ਤੋਂ ਵੀ ਐਕਸਰਸਾਈਜ਼ ਤੁਹਾਨੂੰ ਬਚਾ ਕੇ ਰੱਖਦੀ ਹੈ। ਆਸਟੀਓਪੋਰੋਸਿਸ ਦੀ ਬਿਮਾਰੀ ਹੁੰਦੀ ਜਿਹੜੀ ਕਮਜ਼ੋਰ ਹੋ ਜਾਂਦੀ ਹੱਡੀਆਂ, ਉਹਨਾਂ ਤੋਂ ਵੀ ਬਚਾ ਕੇ ਰੱਖਦੀ ਹੈ। ਇਸ ਕਰਕੇ ਐਕਸਰਸਾਈਜ਼ ਜਿਹੜੀ ਹੈ ਉਹਦੇ ਮਾਨਸਿਕ ਤੌਰ 'ਤੇ ਵੀ ਬਹੁਤ ਵੱਡੇ, ਯਾਨੀ ਕਿ ਮਾਨਸਿਕ ਰੋਗ ਨੇ ਜਿਹੜੀਆਂ ਸਾਡੀਆਂ ਜ਼ਿੰਦਗੀ ਦੀਆਂ ਸਮੱਸਿਆਵਾਂ, ਜ਼ਿੰਦਗੀ ਦੀਆਂ ਪਰੇਸ਼ਾਨੀਆਂ ਜਾਂ ਸਾਡੀ ਯਾਦਾਸ਼ਤ ਜਿਹੜੀ ਕਮਜ਼ੋਰ ਹੋ ਰਹੀ ਡੇ ਬਾਈ ਡੇ, ਸਾਡਾ ਸੁਭਾਅ ਬਦਲ ਰਿਹਾ, ਜੇ ਇਰੀਟੇਟ ਹੋ ਰਹੇ ਅਸੀਂ ਨਿੱਕੀ ਨਿੱਕੀ ਗੱਲ ਤੋਂ, ਉਹਦੇ ਨੂੰ ਕੰਟਰੋਲ ਕਰਨ ਲਈ ਵੀ ਐਕਸਰਸਾਈਜ਼ ਦਾ ਬਹੁਤ ਵੱਡਾ ਯੋਗਦਾਨ ਹੈ, ਕਿਉਂਕਿ ਤਣਾਅ ਨੂੰ ਕੰਟਰੋਲ ਹੁੰਦਾ ਜਦੋਂ ਤੁਸੀਂ ਐਕਸਰਸਾਈਜ਼ ਕਰਦੇ ਹੋ। ਨੀਂਦ ਦੀ ਸਮੱਸਿਆ ਵੀ ਅੱਜ ਕੱਲ੍ਹ ਲੋਕਾਂ ਨੂੰ ਬਹੁਤ ਆ, ਪਰ ਤੁਸੀਂ ਪ੍ਰੋਪਰ ਅਗਰ ਐਕਸਰਸਾਈਜ਼ ਕਰਦੇ ਹੋ, ਸੈਰ ਕਰਦੇ ਹੋ, ਐਕਟੀਵਿਟੀ ਕੋਈ ਵੀ ਕਰਦੇ ਹੋ, ਤਾਂ ਤੁਹਾਡੀ ਨੀਂਦ ਦੇ ਵਿੱਚ ਵੀ ਸੁਧਾਰ ਹੁੰਦਾ, ਸਿਹਤਮੰਦ ਵਜ਼ਨ ਵੀ ਬਣਿਆ ਰਹਿੰਦਾ। ਜੀਵਨ ਵਿੱਚ ਜਿਹੜੀ ਸਾਡੀ ਉਮਰ ਦੇ ਹਿਸਾਬ ਨਾਲ ਸਾਡੀ ਯਾਦ ਦੇ ਵਿੱਚ ਕਮਜ਼ੋਰੀ ਆ ਜਾਂਦੀ ਹੈ ਜਾਂ ਅਸੀਂ ਭੁੱਲਣ ਲੱਗ ਜਾਂਦੇ ਹਾਂ, ਉਹਦੇ ਤੋਂ ਵੀ ਤੁਸੀਂ ਬਚ ਕੇ ਰਹਿੰਦੇ ਹੋ। ਕਈ ਤਰ੍ਹਾਂ ਦੀਆਂ ਜਿਹੜੀਆਂ ਉਹ ਮਤਲਬ ਰੁਕਾਵਟਾਂ ਨੇ ਜਿਹੜੀਆਂ ਤੁਹਾਡੀ ਜ਼ਿੰਦਗੀ ਦੇ ਵਿੱਚ ਆਉਂਦੀਆਂ, ਉਹਨਾਂ ਨੂੰ ਦੂਰ ਕਰਨ ਲਈ ਐਕਸਰਸਾਈਜ਼ ਬਹੁਤ ਹੀ ਜ਼ਰੂਰੀ ਹੈ। ਇਸ ਕਰਕੇ ਦਿਲ ਨੂੰ ਸਿਹਤਮੰਦ, ਅੱਜ ਆਪਾਂ ਦਿਲ ਦੀ ਗੱਲ ਕਰ ਰਹੇ ਹਾਂ, ਤਾਂ ਦਿਲ ਨੂੰ ਸਿਹਤਮੰਦ ਰੱਖਣ ਵਾਸਤੇ ਜਿੱਥੇ ਹੋਰ ਖੁਰਾਕ ਦਾ ਦੂਜੇ ਦਾ ਜ਼ਰੂਰਤ ਹੈ, ਤਾਂ ਸਾਨੂੰ ਐਕਸਰਸਾਈਜ਼ ਦੀ ਵੀ ਬਹੁਤ ਜ਼ਰੂਰਤ ਹੈ। ਇਸ ਕਰਕੇ ਕਈ ਤਰ੍ਹਾਂ ਦੇ ਕੋਈ ਮਤਲਬ ਜਿਵੇਂ ਫਾਲਤੂ ਦੀਆਂ ਦਵਾਈਆਂ ਵੀ ਤੁਸੀਂ ਆਪਣੇ ਆਪ ਲੈ ਕੇ ਨਾ ਖਾਓ, ਚਾਹੇ ਉਹ ਹਰਬਸ ਨੇ, ਚਾਹੇ ਉਹ ਦੇਸੀ ਅੰਗਰੇਜ਼ੀ ਜੋ ਵੀ ਹੈ, ਬਿਨਾਂ ਮਤਲਬ ਤੋਂ ਕੋਈ ਦਵਾਈਆਂ ਨਾ ਲੈ ਕੇ ਖਾਓ। ਛੋਟੀ ਛੋਟੀ ਗੱਲ 'ਤੇ ਅਗਰ ਤੁਸੀਂ ਜਿਵੇਂ ਦਰਦ ਦੀਆਂ ਗੋਲੀਆਂ ਜਾਂ ਹੋਰ ਇੱਧਰੋਂ ਉੱਧਰੋਂ ਲੈ ਕੇ ਖਾਈ ਜਾਂਦੇ ਹੋ, ਉਹ ਵੀ ਕਈ ਵਾਰੀ ਤੁਹਾਡੇ ਲਈ ਨੁਕਸਾਨਦਾਇਕ ਬਣ ਜਾਂਦੀਆਂ ਨੇ। ਆਪਣੀ ਨੀਂਦ ਜਿਹੜੀ ਪ੍ਰੋਪਰ ਹੈ, ਉਹਨੂੰ ਜ਼ਰੂਰ ਲਓ। ਕੋਸ਼ਿਸ਼ ਕਰੋ ਕਿ ਅੱਠ ਘੰਟੇ ਤੁਹਾਨੂੰ ਨੀਂਦ, ਤੁਹਾਡੀ ਸਿਹਤਮੰਦ ਜਿਹੜੀ ਨੀਂਦ ਹੈ, ਉਹ ਆਉਣੀ ਚਾਹੀਦੀ। ਰਿਲੈਕਸ ਹੋ ਜਿੰਨਾ ਵੀ ਜ਼ਿੰਦਗੀ ਦੇ ਵਿੱਚ ਤੁਸੀਂ ਜਿਸ ਵੀ ਤਰੀਕੇ ਦੇ ਨਾਲ ਰਿਲੈਕਸ ਰਹਿ ਸਕਦੇ ਹੋ, ਤਣਾਅ ਤੋਂ ਬਚ ਸਕਦੇ ਹੋ, ਫਾਲਤੂ ਦੀ ਦੌੜ ਭੱਜ ਤੋਂ ਬਚ ਸਕਦੇ ਹੋ, ਫਾਲਤੂ ਦੇ ਟ੍ਰੈਫਿਕ ਦੇ ਵਿੱਚ ਫਸਣ ਤੋਂ ਬਚ ਸਕਦੇ ਹੋ, ਕਿਉਂਕਿ ਟ੍ਰੈਫਿਕ ਦੀ ਕੁਝ ਤਬਦੀਲੀਆਂ ਜਿਵੇਂ ਆ ਗਈਆਂ ਨੇ, ਬਹੁਤ ਅਨਵਾਂਟਡ ਸਾਊਂਡਸ ਆ ਰਹੀਆਂ ਨੇ, ਬਿਨਾਂ ਮਤਲਬ ਤੋਂ ਸਾਰਾ ਦਿਨ ਹਾਰਨ ਵੱਜੀ ਜਾਂਦੇ ਆ, ਜਾਂ ਕੋਈ ਹੋਰ ਪ੍ਰਦੂਸ਼ਣ ਜਿਹੜਾ ਸਾਡਾ ਧੁਨੀ ਦਾ ਪ੍ਰਦੂਸ਼ਣ ਜਿਵੇਂ ਆ ਗਿਆ, ਜਾਂ ਹੋਰ ਕੋਈ ਪ੍ਰਦੂਸ਼ਣ ਕਈ ਤਰ੍ਹਾਂ ਦੇ ਆ ਗਏ ਨੇ, ਉਹਨਾਂ ਤੋਂ ਵੀ ਤੁਸੀਂ ਆਪਣੇ ਆਪ ਨੂੰ ਜਿੰਨਾ ਵੀ ਬਚਾ ਸਕਦੇ ਜੇ ਬਚ ਕੇ ਰਹੋ। ਉਹ ਵੀ ਤੁਹਾਡੇ ਵਾਸਤੇ ਕਈ ਵਾਰੀ ਜ਼ਿਆਦਾ ਜਿਹੜੀ ਨੁਕਸਾਨਦਾਇਕ ਨੇ। ਕੋਸ਼ਿਸ਼ ਕਰੋ ਕਿ ਜਿੱਥੇ ਨਾ ਜਾਣ ਤੋਂ ਬਗੈਰ ਤੁਹਾਡਾ ਸਰਦਾ, ਫਾਲਤੂ ਟ੍ਰੈਫਿਕ ਦੇ ਵਿੱਚ ਨਾ ਜਾਓ, ਕਿਉਂਕਿ ਟ੍ਰੈਫਿਕ ਵੀ ਅੱਜ ਕੱਲ੍ਹ ਜਿਹੜੀ ਉਹ ਬੜੀ ਵੱਡੀ ਸਟ੍ਰੈਸ ਦਾ ਕਾਰਨ ਬਣਦੀ ਹੈ। ਦੋ ਕਿਲੋਮੀਟਰ, ਚਾਰ ਕਿਲੋਮੀਟਰ ਤੱਕ ਅਗਰ ਤੁਹਾਨੂੰ ਕੋਈ ਕੰਮ ਹੈ ਤਾਂ ਕੋਸ਼ਿਸ਼ ਕਰੋ ਤੁਰ ਕੇ ਜਾਂ ਸਾਈਕਲ 'ਤੇ ਜਾਓ। ਜਿਹੜੇ ਉੱਥੋਂ ਤੱਕ ਵੀ ਅਸੀਂ ਕੋਈ ਦਸ ਕਦਮ ਵੀ ਜਾਣਾ ਹੋਵੇ ਤਾਂ ਜਿਹੜਾ ਅਸੀਂ ਗੱਡੀਆਂ 'ਤੇ ਜਾਂ ਕੋਈ ਹੋਰ ਵਹੀਕਲ ਦੇ ਉੱਪਰ ਜਾਣ ਨਾਲੋਂ ਬੈਟਰ ਹੈ ਕਿ ਤੁਸੀਂ ਤੁਰ ਕੇ ਜਾਓ ਜਾਂ ਸਾਈਕਲ ਦੀ ਵਰਤੋਂ ਕਰੋ, ਅਤੇ ਤੁਹਾਡੇ ਵਾਸਤੇ ਵਰਦਾਨ ਹੋਵੇਗਾ। ਪ੍ਰਦੂਸ਼ਣ ਵੀ ਘਟੇਗਾ, ਕੋਈ ਜਿੰਨਾ ਅਸੀਂ ਗੱਡੀਆਂ ਮੋਟਰਾਂ ਘੱਟ ਚਲਾਵਾਂਗੇ, ਉਨਾ ਸਾਡਾ ਪ੍ਰਦੂਸ਼ਣ ਵੀ ਘਟੇਗਾ। ਅਤੇ ਪ੍ਰਦੂਸ਼ਣ ਵੀ ਅੱਜ ਕੱਲ੍ਹ ਬਹੁਤ ਵੱਡਾ ਕਾਰਨ ਹੈ ਸਾਡੇ ਵਾਤਾਵਰਨ ਨੂੰ ਖਰਾਬ ਕਰਨ ਦੇ ਨਾਲ, ਜਿੱਥੋਂ ਅਸੀਂ ਸਾਹ ਲੈਣਾ ਹੁੰਦਾ ਅਤੇ ਸਾਡੀ ਸਿਹਤ ਦੇ ਉੱਪਰ ਬੁਰਾ ਅਸਰ ਪਾਉਂਦਾ। ਸੋ ਕੋਸ਼ਿਸ਼ ਕੀਤੀ ਹੈ ਕਿ ਅੱਜ ਮੈਂ ਤੁਹਾਨੂੰ Cardiomyopathy ਦੀ ਜਾਣਕਾਰੀ ਦਿੱਤੀ ਹੈ। ਉਮੀਦ ਹੈ ਕਿ ਤੁਹਾਨੂੰ ਚੰਗਾ ਲੱਗਾ ਹੋਵੇਗਾ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਵੀਡੀਓ ਨੂੰ ਸ਼ੇਅਰ ਕਰੋ ਅਤੇ ਚੈਨਲ ਨੂੰ ਆਪ ਵੀ ਸਬਸਕ੍ਰਾਈਬ ਕਰੋ ਅਤੇ ਆਪਣੇ ਯਾਰਾਂ ਦੋਸਤਾਂ ਮਿੱਤਰਾਂ ਨੂੰ ਵੀ ਕਹਿ ਕੇ ਸਬਸਕ੍ਰਾਈਬ ਕਰਾਓ। ਗਰੁੱਪਾਂ ਦੇ ਵਿੱਚ ਸ਼ੇਅਰ ਕਰੋਗੇ ਤਾਂ ਤੁਹਾਡੀ ਬੜੀ ਮਿਹਰਬਾਨੀ ਹੋਏਗੀ। ਮੈਂ ਆਪ ਕੋਸ਼ਿਸ਼ ਕਰਾਂਗਾ ਕਿ ਤੁਹਾਨੂੰ ਨਵੀਆਂ ਤੋਂ ਨਵੀਆਂ ਜਾਣਕਾਰੀਆਂ ਸਿਹਤ ਨਾਲ ਸੰਬੰਧਿਤ ਦਿੰਦਾ ਰਹਾਂ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।